ਮੈਚ ਕਰਨ ਕਰਾਉਣ ਵਾਲਾ ਕੰਮ ਨਹੀਂ ਆਪਾਂ ਕਰਦੇ, ਨਾ ਕਦੀ ਕੀਤਾ, ਰੱਬ ਨੂੰ ਜਾਣਦੇ ਨਹੀਂ ਆ।
ਨਾ ਕਰਨਾ।
ਇਦਾਂ ਦਾ ਕਦੀ ਨਹੀਂ ਕੰਮ ਆਪਾਂ ਕੀਤਾ, ਨਾ ਕਰਾਂਗੇ ਮੈਚ ਵਾਲਾ। ਤੇ ਨਾਲੇ ਹੁਣ ਇਹ ਕੰਮ ਨਹੀਂ ਹੁੰਦੇ। ਹੁਣ ਕਬੱਡੀ 'ਚ ਪੈਸਾ ਉਦਾਂ ਹੀ ਬਹੁਤ ਹੋ ਗਿਆ ਆ, ਹਰ ਕੇ ਵੀ ਵਧੀਆ ਮੁੰਡੇ ਪੈਸੇ ਖੜਦੇ ਆ, ਤੇ ਫਿਰ ਕਹਿੰਦੇ ਮੈਚ ਕਿਉਂ ਕਰਨਾ ਹਨਾ। ਇਦਾਂ ਦੀ ਕੋਈ ਗੱਲ ਨਹੀਂ, ਮੈਚ ਨਹੀਂ ਹੁੰਦਾ ਕਬੱਡੀ ਦੇ ਵਿੱਚ। ਹੁਣ ਇਹ ਕੰਮ ਨਹੀਂ ਛੱਡਣ ਛਡਾਉਣ ਵਾਲਾ ਮੈਚ ਨਹੀਂ ਕੰਮ ਹੁੰਦਾ, ਕਿਉਂਕਿ ਪੈਸੇ ਬਹੁਤ ਪਲੇਅਰਾਂ ਨੂੰ ਹੁਣ ਬਣਦੇ ਆ, ਹਰ ਕੇ ਵੀ ਵਧੀਆ ਪੈਸੇ ਪਲੇਅਰ ਘਰਾਂ ਨੂੰ ਲੈ ਕੇ ਜਾਂਦੇ ਆ, ਤੇ ਫਿਰ ਮੈਚ ਕਰਨ ਦੀ ਲੋੜ ਹੀ ਨਹੀਂ ਹਨਾ।
ਸਰੀਰ
ਤੇ ਵਾਹਿਗੁਰੂ ਤਰੱਕੀ ਦੇਵੇ ਸਭ ਨੂੰ। ਇਦਾਂ ਨਾ ਤੁਸੀਂ ਬੋਲਿਆ ਕਰੋ, ਫਿਕਸ ਵਾਲਾ ਕੰਮ ਨਾ ਕਰਿਆ। ਮੈਂ Live 'ਚ ਵੇਖ ਲੈਣਾ ਨਾ ਕਈ ਵਾਰੀ ਕਿਤੇ ਜੇ ਮੈਚ ਠੰਡਾ ਚੱਲਦਾ ਹੋਵੇ ਜਾਂ ਕੋਈ ਚੰਗੇ ਪਲੇਅਰ ਦੀ ਟੀਮ ਹਾਰਦੀ ਹੋਵੇ ਤੇ ਕਰਨ ਲੱਗ ਪੈਂਦੇ ਫਿਕਸ ਫਿਕਸ। ਇਦਾਂ ਦਾ ਕੰਮ ਨਹੀਂ ਹੁੰਦਾ ਵੀਰ। ਜਿਹੜੇ ਨਵੇਂ ਮੁੰਡੇ ਉਹ ਵੀ ਉਹਨਾਂ ਵੀ ਘਰ ਖਾਧਾ ਹੈ, ਉਹ ਵੀ ਵੱਡਿਆਂ ਨੂੰ ਹਰਾ ਸਕਦੇ ਆ ਜਿਹੜੇ ਤਗੜੇ ਪਲੇਅਰ ਆ। ਐਵੇਂ ਦੀ ਕੋਈ ਗੱਲ ਨਹੀਂ ਹੁੰਦੀ ਵੀ ਜ਼ਰੂਰੀ ਜੀ ਉਹ ਤਗੜੇ ਆ ਤੇ ਉਹਨਾਂ ਹੀ ਜਿੱਤਣਾ ਵਾ। ਅੱਜ ਕੱਲ੍ਹ ਕੋਈ ਪਤਾ ਨਹੀਂ ਕਿੰਨੇ ਕੰਮ ਕਰ ਜਾਣਾ, ਤੇ ਫਿਰ ਉਲਟ ਫੇਰ ਬਹੁਤ ਹੁੰਦੇ ਆ।
ਕੱਲ ਸਰੀਰ
ਕਬੱਡੀ ਬਹੁਤ ਉੱਚਲੇ ਲੈਵਲ ਤੇ ਚਲ ਗਈ ਆ, ਬਹੁਤ ਪਲੇਅਰ ਉੱਠ ਰਹੇ ਆ, ਬੜੇ ਦਾ ਨਵੇਂ ਤੋਂ ਨਵੇਂ ਕਬੱਡੀ ਜਾ ਰਹੇ ਆ। ਤੇ ਮੇਰੇ ਵੀਰ ਇਦਾਂ ਦੀ ਸੋਚ ਨਾ ਰੱਖਿਆ ਕਰੋ, ਸਪੋਰਟ ਕਰਿਆ ਕਰੋ ਪਲੇਅਰਾਂ ਦੀ, ਸਾਥ ਦਿਆ ਕਰੋ ਤੇ ਕੀ ਕਹਿੰਦੇ ਹੁੰਦੇ ਐਪਰੀਸ਼ੀਏਟ, ਐਪਰੀਸ਼ੀਏਟ ਕਰੋ, ਇੰਗਲਿਸ਼ ਚ ਬੋਲਦੇ ਨੇ ਮਾੜਾ ਜਿਹਾ।
ਹਾਂ, ਕੱਲ ਸਰੀਰ ਜਿਹਾ ਸੈੱਟ ਨਹੀਂ
ਹਾਂ, ਤੇ ਕੱਲ੍ਹ ਥੋੜ੍ਹੀ ਜਿਹੀ ਪ੍ਰੋਬਲਮ ਮੈਨੂੰ ਇਹ ਪੈ ਗਈ, ਮੇਰਾ ਬੀਪੀ ਵਧਿਆ ਹੋਇਆ ਸੀ ਤੇ ਉਹਦਾ ਕਰਕੇ ਮੈਂ ਠੀਕ ਨਹੀਂ ਸੀ। ਪਹਿਲਾਂ ਹੀ ਠੀਕ ਨਹੀਂ ਸੀ, ਪਹਿਲੇ ਮੈਚ ਵੀ, ਪਹਿਲਾ ਮੈਚ ਮੈਂ ਸਹੀ ਸਹੀ ਸੀ ਤੇ ਦੂਸਰੇ ਮੈਚ ਨੂੰ ਮੇਰੇ ਨਾ ਜਿਵੇਂ ਮੈਨੂੰ ਉਲਟੀਆਂ ਆਉਣ ਲੱਗ ਗਈਆਂ, ਮੈਂ ਗਲੇ 'ਚ ਉਂਗਲ ਮਾਰ ਕੇ ਦੋਹਰੀ ਉਲਟੀ ਕੀਤੀ ਤੇ ਮੇਰਾ ਤਾਂ ਗਲਾ ਵੀ ਦੁਖਦਾ ਸੀ ਤੇ ਉਹ ਉਹਦੇ ਨਾਲ ਪਤਾ ਨਹੀਂ ਕੀ ਚੱਕਰ ਪਿਆ ਤੇ ਗਲਤ ਖਾਧਾ ਖੁੱਦਾ ਗਿਆ, ਬੀਪੀ ਮੇਰਾ ਵੱਧ ਗਿਆ ਜ਼ਿਆਦਾ।
ਹਾਂ।
ਤੇ ਮੈਂ ਤੇ ਉਹ ਧੱਕੇ ਨਾਲ ਜਿਹੜਾ ਦੂਸਰਾ ਮੈਚ ਖੇਡਿਆ, ਧੱਕੇ ਨਾਲ ਖੇਡਿਆ। ਮੈਨੂੰ ਤਾਂ ਤੁਸੀਂ ਵੇਖਿਓ ਵੀਡੀਓ, ਜ਼ਿਆਦਾ ਧੱਕੇ ਨਾਲ ਲਵਾਉਂਦੇ ਆ ਵੀ ਲੱਗ ਲੱਗ ਮੇਰੇ ਤੋਂ ਲੱਗਿਆ ਨਹੀਂ ਜਾਂਦਾ। ਜਦੋਂ ਮੈਂ ਦੂਜਾ ਜੱਫਾ ਲਾਇਆ ਸੀ ਤੇ ਉਦੋਂ ਵੀ ਮੇਰੀ ਮੇਰਾ ਜੀ ਕਰਦਾ ਮੇਰੇ ਲੰਮੇ ਪਾ ਦਿਓ ਮੈਨੂੰ, ਇਸ ਤਰ੍ਹਾਂ ਚੱਕਰ ਆਉਣ ਲੱਗ ਪਏ ਸੀ ਉਹ ਬੀਪੀ ਵਧਣ ਕਰਕੇ, ਸਰੀਰ ਸੈੱਟ ਨਾ ਕਰਕੇ।
ਆ ਸਰੀਰ ਸੈੱਟ ਨਹੀਂ ਆਉਣਾ।
ਤੇ ਤੁਹਾਨੂੰ ਬਾਕੀ ਤੁਹਾਨੂੰ ਪਤਾ ਪੈਸੇ ਆਉਂਦੇ ਕਿਹਨੂੰ ਚੰਗੇ ਨਹੀਂ ਲੱਗਦੇ ਹਨਾ। ਜੇ ਆਪਾਂ ਖੇਡਦੇ ਚਲੋ ਮੈਚ ਬਰਾਬਰ ਹੀ ਤੇ ਮੈਚ ਜਿੱਤ ਵੀ ਸਕਦੇ ਹਾਂ ਅਸੀਂ। ਜੇ ਮੈਂ ਖੇਡਦਾ ਸੈੱਟ ਹੁੰਦਾ ਤੇ ਫਾਈਨਲ ਤੱਕ ਜਾਂਦੇ ਤੇ ਵਧੀਆ ਪੈਸੇ ਬਣਨੇ ਸੀ, ਨਾਲੇ ਨਾਂ ਬਣਦਾ ਹਨਾ, ਹੋਰ ਏਡਾ ਤਗੜਾ ਮੇਲਾ ਸੀ ਤੇ ਕਿਹਦਾ ਜੀ ਨਹੀਂ ਕਰਦਾ ਖੇਡਣ ਨੂੰ।
ਮੈਂ
ਇਦਾਂ ਦੀ ਗੱਲ ਕੋਈ ਨਹੀਂ ਫਿਕਸ ਵਾਲੀ ਮੈਚ ਕਰਨ ਵਾਲੀ, ਐਵੇਂ ਦਾ ਕੰਮ ਨਹੀਂ ਆਪਾਂ ਕਰਦੇ। ਬਸ ਆਪਣੀ ਬਾਡੀ ਕਈ ਵਾਰੀ ਵੇਖਣੀ ਪੈਂਦੀ ਆ, ਕਿਸੇ ਵੇਲੇ ਨਹੀਂ ਚੱਲਦਾ ਸਰੀਰ। ਤੇ ਉਹ ਬੀਪੀ ਮੇਰਾ ਜ਼ਿਆਦਾ ਵਧਣ ਕਰਕੇ ਗਲਾ ਮੇਰਾ ਅਜੇ ਵੀ ਦੁਖ ਰਿਹਾ ਵਾ, ਤੁਹਾਨੂੰ ਆਵਾਜ਼ 'ਚ ਫਰਕ ਵੀ ਲੱਗਦਾ ਹੋਊਗਾ। ਤੇ ਪ੍ਰੋ- ਤੇ ਪ੍ਰੋਬਲਮ ਹੋ ਗਈ, ਉਂਗਲਾਂ ਮਾਰ ਮਾਰ ਉਲਟੀ ਕੀਤੀ ਦੋ ਵਾਰੀ ਤੇ ਤੇ ਜੀ ਨੂੰ ਕਹੋ ਜਾਂਦਾ, ਉਹਦਾ ਕਰਕੇ ਪ੍ਰੋਬਲਮ ਪੈ ਗਈ ਮੈਨੂੰ।
ਬਸ ਫਿਰ ਆ
ਬਾਕੀ ਮੇਰੇ ਵੀਰ ਉੱਦਾਂ ਕੋਈ ਨਹੀਂ ਚੱਕਰ ਨਹੀਂ, ਆਪਾਂ ਕਾਇਮ ਆ, ਬਾਬੇ ਦੀ ਕਿਰਪਾ ਨਾਲ ਸੈੱਟ ਆ ਸਾਰਾ। ਵਾਹਿਗੁਰੂ ਮਿਹਰ ਕਰੇ, ਆਸਟ੍ਰੇਲੀਆ ਜਾ ਕੇ ਹੁਣ ਖੇਡੀਏ ਵਧੀਆ। ਤੁਹਾਡੇ ਪਿਆਰ ਸਦਕਾ ਇੱਥੇ ਤੱਕ ਪਹੁੰਚੇ ਆ, ਤੁਸੀਂ ਸਾਨੂੰ ਇੱਥੇ ਤੱਕ ਪਹੁੰਚਾਇਆ। ਤੇ ਇਹ ਉਹ ਕਾਰਨ ਸੀ ਵੀ ਜਿਹੜਾ ਮੈਂ ਮੈਨੂੰ ਜਾਣਾ ਪਿਆ, ਮੈਨੂੰ ਫਿਰ ਚੱਕਰ ਆ ਰਹੇ, ਫਿਰ ਇਸ ਕਰਕੇ ਮੈਂ ਗਰਾਊਂਡ 'ਤੇ ਚੱਲ ਗਿਆ। ਮੈਂ ਹਨਾ ਇੱਥੇ ਜੇ ਕੋਈ ਗੱਲਬਾਤ ਹੋ ਜਾਏ ਤੇ ਬਾਅਦ 'ਚ ਪਲੇਅਰਾਂ ਲੋਕਾਂ ਵੀ ਇਹ ਕਹਿਣਾ ਪਤਾ ਨਹੀਂ ਰੱਜਿਆ ਹੀ ਜ਼ਿਆਦਾ ਏ, ਇਦਾਂ ਦਾ ਕੋਈ ਗੱਲ ਨਹੀਂ ਆ। ਤੇ ਬਸ ਇਹੋ ਪ੍ਰੋਬਲਮ ਵੀ ਸਰੀਰ ਦਾ ਕਿਸੇ ਵੇਲੇ ਵਾਧ ਘੱਟ ਹੋ ਜਾਂਦੀ ਆ।
ਸਰੀਰ ਦੀ ਬਾਤ ਘੱਟ ਹੁੰਦੀ ਹੈ।
ਸਰੀਰ ਆ ਇੱਕ ਦੀ ਮਸ਼ੀਨ ਆ ਕੋਈ, ਕਦੇ ਉੱਤੇ ਥੱਲੇ ਕੰਮ ਹੋ ਜਾਂਦਾ, ਇਦਾਂ ਦੀ ਕੋਈ ਗੱਲ। ਨਜ਼ਾਰੇ ਲਓ ਮੇਰੇ ਵੀਰ ਤੇ ਮੈਚ।